ਸੰਤੁਲਿਤ ਜੀਵਨ ਜਿਉਣ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ? ਸੰਤੁਲਿਤ ਜੀਵਨ ਜਿਉਣ ਵਾਸਤੇ ਅਨੁਕੂਲ ਜਾਂ ਪ੍ਰਤੀਕੂਲ ਜੋ ਵੀ ਆਪਣੀ ਸਥਿਤੀ ਆਉਂਦੀ ਹੈ, ਉਸ ਵਿੱਚ ਆਪਣਾ ਸੁਭਾਅ ਨਹੀਂ ਬਦਲਣਾ ਚਾਹੀਦਾ। ਅਨੁਕੂਲ ਅਤੇ ਪ੍ਰਤੀਕੂਲ ਦੇ ਇੰਨੇ ਆਦੀ ਨਾ ਹੋ ਜਾਓ ਕਿ ਉਹ ਸਾਨੂੰ ਲੈ ਕੇ ਹੰਕਾਰ ਨਾ ਜਗਾਵੇ ਅਨੁਕੂਲਤਾ, ਤੇ ਪ੍ਰਤੀਕੂਲਤਾ ਸਾਨੂੰ ਵਿਚਲਿਤ ਨਾ ਕਰ ਸਕੇ। ਸਾਨੂੰ ਉਹੀ ਦੋਨਾਂ ਅਨੁਕੂਲਤਾ ਤੇ ਪ੍ਰਤੀਕੂਲਤਾ ਵਿੱਚ ਸੰਤੁਲਨ ਬਣਾ ਕੇ ਜੀਵਨ ਯਾਤਰਾ ਤੈਅ ਕਰਨੀ ਚਾਹੀਦੀ ਹੈ। ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਜਦੋਂ ਅਨੁਕੂਲ ਆਵੇ, ਹੰਕਾਰ ਨਹੀਂ ਕਰਨਾ ਚਾਹੀਦਾ। ਪ੍ਰਤੀਕੂਲ ਆਵੇ ਤਾਂ ਆਪਣੇ ਆਪ ਨੂੰ ਹੇਠਾਂ ਜਾਂ ਬੇਇੱਜ਼ਤੀ ਨਹੀਂ ਸਮਝਣੀ ਚਾਹੀਦੀ। ਇਸ ਕਰਕੇ ਹਰ ਟਾਈਮ ਪਰਮਾਤਮਾ ਦਾ ਸਿਮਰਨ ਕਰਦੇ ਕਰਦੇ ਸਮਾਂ ਬਤੀਤ ਕਰੋ, ਤਾਂ ਹੀ ਆਪਣਾ ਜੀਵਨ ਸੰਤੁਲਨ ਰਹਿ ਸਕਦਾ ਹੈ।